ਕਾਂਗਰਸ ਪਾਰਟੀ ਦੀ ਸਾਬਕਾ ਵਿਧਾਇਕ, ਫਿਰੋਜ਼ਪੁਰ ਦਿਹਾਤੀ ਤੋਂ 2017 ਤੋਂ 2022 ਤੱਕ MLA ਰਹੀ ਸਤਿਕਾਰ ਕੌਰ, ਜਿਨ੍ਹਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ ਸੀ, ਆਖਿਰ ਨੂੰ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਕਰ ਲਈ ਗਈ ਹੈ। 16 ਪੰਨਿਆਂ ਦੀ ਚਾਰਜ ਸ਼ੀਟ, ਜਿਹਦੇ ਵਿੱਚ ਪੁਲਿਸ ਮੁਤਾਬਕ, ਯਾਨੀ ਕਿ ਐਂਟੀ ਨਾਰਕੋਟਿਕਸ ਸੈੱਲ ਉਹਨਾਂ ਦੇ SP ਦੇ ਮੁਤਾਬਕ 25 ਗਵਾਹ ਵਿੱਚ ਸ਼ਾਮਿਲ ਕੀਤੇ ਗਏ ਨੇ। 16 ਪੰਨਿਆਂ ਦੀ ਇਹ ਚਾਰਜ ਸ਼ੀਟ ਜਿਹੜੀ ਹੈ ਉਹ ਦਾਖਲ ਕਰ ਦਿੱਤੀ ਗਈ, ਮੋਹਾਲੀ ਕੋਰਟ ਪੇਸ਼ ਕਰ ਦਿੱਤੀ ਗਈ ਹੈ, ਚਾਰਜ ਸ਼ੀਟ ਬਣਾ ਦਿੱਤੀ ਗਈ ਹੈ। ਦਰਅਸਲ ਇਹ ਜਾਣਕਾਰੀ ਮੀਡੀਆ ਰਿਪੋਰਟਸ ਦੇ ਮੁਤਾਬਕ anti narcotics department, anti narcotics task force ਦੇ ਵਿੱਚ SP Akashdeep Singh Aulakh ਨੇ ਦਿੱਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ 16 ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਦਾਖਲ ਕੀਤੀ ਗਈ ਹੈ, ਵਿੱਚ 25 ਦੇ ਕਰੀਬ ਗਵਾਹ ਜਿਹੜੇ ਨੇ ਉਹ ਪਾਏ ਗਏ ਨੇ ਔਰ ਸਤਿਕਾਰ ਕੌਰ ਜਿਹੜੇ ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਬਣੇ ਸੀ 2017 ਤੋਂ 2022 ਦੇ ਵਿੱਚ, ਉਹਨਾਂ ਨੂੰ ਆਖਿਰਕਾਰ ਹੁਣ ਪੁਲਿਸ ਨੇ ਆੜੇ ਹੱਥੀਂ ਲੈ ਲਿਆ ਹੈ। ਉਹਨਾਂ ਦੇ ਨਾਲ ਉਹਨਾਂ ਦਾ ਭਤੀਜਾ ਉਹ ਵੀ ਇਸ ਦੇ ਵਿੱਚ ਸ਼ਾਮਿਲ ਹੈ ਔਰ ਪੁਲਿਸ ਦਾ ਵੱਡਾ ਐਕਸ਼ਨ ਜਿਹੜਾ ਇਹ ਕਰ ਦਿੱਤਾ ਗਿਆ। ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ। ਸਤਿਕਾਰ ਕੌਰ ਬਾਰੇ ਪਹਿਲਾਂ ਦੱਸ ਦਈਏ, ਜਿਵੇਂ ਦੱਸਿਆ ਕਿ 2017 ਤੋਂ 22 ਤੱਕ ਉਹ ਕਾਂਗਰਸ ਦੇ MLA ਰਹੇ ਨੇ। ਉਸ ਤੋਂ ਬਾਅਦ 2022 ਤੋਂ ਬਾਅਦ ਉਹ BJP ਦੇ ਵਿੱਚ ਸ਼ਾਮਿਲ ਹੋ ਗਏ ਸੀ। ਫਿਰੋਜ਼ਪੁਰ ਦਿਹਾਤੀ ਤੋਂ ਉਹ ਤਾਲੁਕ ਰੱਖਦੇ ਨੇ, ਫਿਰੋਜ਼ਪੁਰ ਦਿਹਾਤੀ ਉਹਨਾਂ ਦੀ ਕਨਸਟੀਟੂਐਂਸੀ ਹੈ। ਔਰ ਜਦੋਂ ਇਹ ਮਾਮਲਾ ਭਖਿਆ ਸੀ, ਖਾਸ ਤੌਰ ਦੇ ਉੱਤੇ ਖਰੜ ਦੇ ਵਿੱਚ ਜਿਹੜਾ ਮਾਮਲਾ ਭਖਿਆ ਸੀ, ਉਸ ਦੌਰਾਨ BJP ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ, ਯਾਨੀ ਕਿ BJP ਨੇ ਵੀ ਕਿਨਾਰਾ ਕਰ ਦਿੱਤਾ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ, ਪਰ ਆਖਿਰਕਾਰ ਇਸ ਮਾਮਲੇ ਸੰਬੰਧੀ ਚਾਰਜ ਸ਼ੀਟ ਜਿਹੜੀ ਆ ਉਹ ਦਾਖਲ ਕਰ ਦਿੱਤੀ ਗਈ ਹੈ। ਹੁਣ ਇਹ ਮਾਮਲਾ ਭਖਿਆ ਕਿਵੇਂ ਸੀ? ਦਰਅਸਲ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਰੰਗੇ ਹੱਥੀਂ ਇਸ ਤਰ੍ਹਾਂ ਕੀਤਾ ਗਿਆ ਕਿ ਪੁਲਿਸ ਨੂੰ ਇੱਕ ਇੰਟੈਲ ਸੀ, ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਇਹੋ ਜਿਹੇ ਵਿਅਕਤੀ ਦੇ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਆਪ ਨਸ਼ੇ ਨਾਲ ਗ੍ਰਸਤ ਸੀ ਔਰ ਉਸਨੇ ਇਲਜ਼ਾਮ ਲਾਏ ਸੀ ਜਾਣਕਾਰੀ ਮੁਤਾਬਕ ਕਿ ਸਤਿਕਾਰ ਕੌਰ ਦੇ ਨਾਲ ਉਹਨਾਂ ਦੀਆਂ ਕੁਝ ਫੋਨ ਕਾਲਸ ਜਿਹੜੀਆਂ ਨੇ ਨਸ਼ਾ ਵੇਚਣ ਨੂੰ ਲੈ ਕੇ ਉਹ ਉਹਦੇ ਕੋਲ ਮੌਜੂਦ ਨੇ, ਜੋ ਪੁਲਿਸ ਦੇ ਮੁਤਾਬਕ, ਜੋ ਜਾਣਕਾਰੀ ਦੇ ਮੁਤਾਬਕ ਪੁਲਿਸ ਨੂੰ ਮੁਹੱਈਆ ਕਰਵਾਈਆਂ ਗਈਆਂ ਸੀ। ਉਹ ਆਡੀਓ ਰਿਕਾਰਡਿੰਗਸ ਵੀ ਸਬੂਤ ਬਣ ਕੇ ਨਿੱਪਰੀਆਂ ਔਰ ਨਾਲ-ਨਾਲ ਮੌਕਾ ਵਾਰਦਾਤ ਦੇ ਉੱਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਦੋਂ ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਉਸ ਵੇਲੇ ਵੀ ਇਹ ਨਸ਼ਾ ਅੱਗੇ ਦੇਣ ਵਾਸਤੇ ਉੱਥੇ ਪਹੁੰਚੇ ਸੀ, ਇਹਨਾਂ ਦੀ ਗੱਡੀ ਦੇ ਵਿੱਚੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਖਰਕਾਰ ਮੋਹਾਲੀ ਕੋਰਟ ਦੇ ਵਿੱਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ, ਪੇਸ਼ ਕਰ ਦਿੱਤੀ ਗਈ ਹੈ। 16 ਪੰਨਿਆਂ ਦੀ ਚਾਰਜ ਸ਼ੀਟ ਦੇ ਵਿੱਚ ਸਤਿਕਾਰ ਕੌਰ ਅਤੇ ਉਹਨਾਂ ਦੇ ਭਤੀਜੇ ਦੇ ਖਿਲਾਫ ਸਾਰੇ ਸਬੂਤ ਜਿਹੜੇ ਨੇ ਉਹ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ। ਹੁਣ ਆਉਂਦੇ ਸਮੇਂ ਦੇ ਵਿੱਚ ਵੱਡੀ ਕਾਰਵਾਈ ਹੋ ਸਕਦੀ ਹੈ। ਕੀ ਹੁੰਦਾ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।